ਪੂਰੀ ਦੁਨੀਆ 'ਚ ਫਸਟ ਤੇ ਸੈਕੰਡ ਜੈਂਡਰ ਦੀ ਗੱਲ ਹੁੰਦੀ ਹੈ, ਮੇਲ ਤੇ ਫੀਮੇਲ ਦੀ। ਥਰਡ ਜੈਂਡਰ ਦੀ ਗੱਲ ਜਦੋਂ ਆਉਂਦੀ ਆ ਤਾਂ ਦੁਨੀਆ ਅਸਹਿਜ ਹੋ ਜਾਂਦੀ ਹੈ, ਮਜ਼ਾਕ ਹੁੰਦੇ ਨੇ, ਨਸਲੀ ਟਿੱਪਣੀਆਂ ਵੀ ਹੁੰਦੀਆਂ ਨੇ, ਇੱਕ ਤਰ੍ਹਾਂ ਦਾ ਮਜ਼ਾਕੀਆ ਪਾਤਰ ਬਣਾਇਆ ਜਾਂਦਾ ਥਰਡ ਜੈਂਡਰ ਨੂੰ। ਪਰ ਅਸੀਂ ਦੇਖ ਰਹੇ ਹਾਂ ਪੂਰੀ ਦੁਨੀਆ ਦੇ ਅੰਦਰ ਸਿਆਸਤ 'ਚ, ਸੱਭਿਆਚਾਰ 'ਚ, ਸਮਾਜ 'ਚ ਥਰਡ ਜੈਂਡਰ ਦੀ ਗੱਲ ਹੋ ਰਹੀ ਹੈ। ਥਰਡ ਜੈਂਡਰ ਆਪਣੇ ਹੱਕਾਂ ਦੀ ਗੱਲ ਕਰ ਰਿਹਾ ਹੈ ਔਰ ਆਪਣੇ ਸਮਾਜ ਦੇ ਲਈ ਔਰ ਖਾਸ ਤੌਰ ਦੇ ਉੱਤੇ ਸਿਆਸਤ ਦੇ ਅੰਦਰ, ਕਲਚਰ ਦੇ ਅੰਦਰ ਹਰ ਥਾਂ ਦੇ ਉੱਤੇ ਆਪਣਾ ਸਪੇਸ ਲੱਭ ਰਿਹਾ ਹੈ, ਡੈਮੋਕ੍ਰੇਸੀ ਦੇ ਅੰਦਰ ਆਪਣੀ ਪਾਰਟਿਸਪੇਸ਼ਨ ਲੱਭ ਰਿਹਾ ਹੈ। ਪੰਜਾਬ ਵਿਧਾਨ ਸਭਾ ਚੋਣਾਂ 'ਚ ਵੀ ਇਹ ਨਜ਼ਾਰਾ ਦੇਖਣ ਨੂੰ ਮਿਲ ਰਿਹਾ ਹੈ। ਪੁੱਚੋ ਵਿਧਾਨ ਸਭਾ ਹਲਕੇ ਤੋਂ ਕਿੰਨਰ ਇੱਕ ਚੋਣ ਲੜ ਰਹੇ ਨੇ ਮੁਮਤਾਜ਼, ਉਹ ਬਹੁਜਨ ਸਮਾਜ ਪਾਰਟੀ ਤੋਂ ਚੋਣ ਲੜ ਰਹੇ ਨੇ, ਬਾਬਾ ਸਾਹਿਬ ਅੰਬੇਦਕਰ ਦੀ ਸੋਚ ਤੋਂ ਪ੍ਰਭਾਵਿਤ ਨੇ। ਖਾਸ ਤੌਰ ਦੇ ਉੱਤੇ ਇਹ ਕਹਿ ਰਹੇ ਨੇ ਕਿ ਕਿਉਂ ਨਹੀਂ ਥਰਡ ਜੈਂਡਰ ਦੀ ਪਾਰਟਿਸਪੇਸ਼ਨ ਹੋਣੀ ਚਾਹੀਦੀ ਲੋਕਤੰਤਰ ਦੇ ਅੰਦਰ। ਤਾਂ ਅਸੀਂ ਇਸ ਇਲਾਕੇ 'ਚ ਪਹੁੰਚੇ ਹਾਂ। ਇਸ ਇਲਾਕੇ ਜਦੋਂ ਅਸੀਂ ਸੜਕਾਂ ਤੇ ਆ ਰਹੇ ਸੀ, ਲੋਕਾਂ ਤੋਂ ਪੁੱਛ ਰਹੇ ਸੀ, ਤਾਂ ਬਹੁਤ ਸਾਰੇ ਲੋਕ ਹਾਸੇ ਮਜ਼ਾਕ 'ਚ ਵੀ ਗੱਲ ਕਰ ਰਹੇ ਸੀ ਕਿ ਕਿੰਨਰ ਸਿਆਸਤ ਕਿਵੇਂ ਕਰ ਸਕਦਾ, ਕਿੰਨਰ ਸਿਆਸਤ ਕਿਵੇਂ ਚਲਾ ਸਕਦਾ। ਪਰ ਇਹ ਇੱਕ ਸ਼ੁਭ ਸ਼ਗਨ ਆਗਾ ਸਾਡੀ ਡੈਮੋਕ੍ਰੇਸੀ ਦੇ ਲਈ, ਸਾਡੇ ਲੋਕਤੰਤਰ ਦੇ ਲਈ ਕਿ ਸਾਰੇ ਭਾਈਚਾਰਿਆਂ ਦੀ ਪਾਰਟਿਸਪੇਸ਼ਨ ਜ਼ਰੂਰੀ ਹੈ। ਚੰਗੀ ਡੈਮੋਕ੍ਰੇਸੀ, ਚੰਗਾ ਲੋਕਤੰਤਰ ਉਸੇ ਨੂੰ ਮੰਨਿਆ ਜਾਂਦਾ ਜਿੱਥੇ ਹਿੱਸੇਦਾਰੀ ਹੈ ਜਿਹੜੀ ਭਾਈਚਾਰਿਆਂ ਦੀ ਹੋਵੇ, ਹਰ ਤਰ੍ਹਾਂ ਦੇ ਭਾਈਚਾਰੇ ਦੀ ਹਿੱਸੇਦਾਰੀ ਲੋਕਤੰਤਰ 'ਚ ਹੋਣੀ ਚਾਹੀਦੀ ਹੈ। ਅਸੀਂ ਪੁੱਚੋ ਖੁਰਦ ਪਿੰਡ 'ਚ ਖੜੇ ਹਾਂ, ਗੱਲਬਾਤ ਕਰਾਂਗੇ ਮੁਮਤਾਜ਼ ਜੀ ਦੇ ਨਾਲ ਕਿ ਕਿਉਂ ਉਹ ਸਿਆਸਤ 'ਚ ਆਏ ਨੇ ਔਰ ਸਿਆਸਤ 'ਚ ਉਹ ਕੀ ਕਰਨਗੇ। ਮੁਮਤਾਜ਼ ਜੀ, ਸਭ ਤੋਂ ਪਹਿਲਾਂ ਇਹ ਦੱਸੋ ਕਿ ਤੁਸੀਂ ਸਿਆਸਤ 'ਚ ਕਿਉਂ ਆਏ ਹੋਗੇ?
ਜੀ, ਸਿਆਸਤ ਦੇ ਵਿੱਚ ਸਾਨੂੰ ਡਾਕਟਰ ਅੰਬੇਡਕਰ ਦੇ ਸੋਚ ਦੇ ਉੱਤੇ ਸਾਨੂੰ ਸਮਾਂ ਦਿੱਤਾ ਹੈਗਾ, ਉਹਨਾਂ ਨੇ ਵੋਟ ਬਣਾ ਕੇ ਦਿੱਤੀ ਹੈਗੀ।
ਦਲਿਤ ਸਮਾਜ ਤੋਂ ਆਉਂਦੇ ਹੋ ਤੁਸੀਂ, ਤੁਹਾਨੂੰ ਲੱਗਦਾਗਾ ਕਿ ਦਲਿਤ ਸਮਾਜ ਦਾ ਭਲਾ ਤੁਸੀਂ ਇਸੇ ਪਾਰਟੀ 'ਚ ਆ ਕੇ ਕਰ ਸਕਦੇ ਹੋ?
ਹਾਂਜੀ, ਇਸੇ ਪਾਰਟੀ 'ਚ ਕਰਾਂਗੇ ਜੀ, ਜਦੋਂ ਇਸ ਪਾਰਟੀ ਨੇ ਮੈਨੂੰ ਮਾਨ ਸਨਮਾਨ ਦਿੱਤਾ ਜੀ। ਠੀਕ ਹੈ ਜੀ, ਜਦੋਂ ਮੈਨੂੰ ਲੜਨ ਵਾਸਤੇ ਕਿੰਨਰ ਹੋਣ ਤੇ ਮੰਗਣ ਖਾਣ ਵਾਲੇ ਨੂੰ ਇੱਕ ਭੈਣ ਜੀ ਨੇ, ਮਾਇਆਵਤੀ ਜੀ ਨੇ ਸਾਨੂੰ ਟਿਕਟ ਦਿੱਤੀ ਹੈਗੀ, ਸਾਨੂੰ ਸਤਿਕਾਰ ਕਰੇਗਾ ਤਾਂ ਅਸੀਂ ਕਿਉਂ ਨਹੀਂ ਕਰਾਂਗੇ ਜੀ? ਇਸ ਪਾਰਟੀ ਦਾ ਪੂਰਾ ਵੱਧ ਤੋਂ ਵੱਧ ਕਰਾਂਗੇ।
ਇਹ ਵੀ ਲੱਗਦਾਗਾ ਕਿ ਕਿੰਨਰ ਭਾਈਚਾਰੇ ਦੀ ਵੀ ਜੋ ਸਮੱਸਿਆਵਾਂ ਨੇ, ਜੋ ਕਿੰਨਰ ਭਾਈਚਾਰੇ ਦੀਆਂ ਮੰਗਾਂ ਨੇ, ਉਹਨਾਂ ਨੂੰ ਵੀ ਤੁਸੀਂ ਰਿਪਰੈਜ਼ੈਂਟ ਕਰਦੇ ਹੋ, ਉਹਨਾਂ ਦੀ ਵੀ ਨੁਮਾਇੰਦਗੀ ਕਰਦੇ ਹੋ ਤੁਸੀਂ?
ਉਹਨਾਂ ਵੀ ਕਰਾਂਗੇ ਜੀ। ਸਭ ਦੀ ਸਭ ਤੋਂ ਜ਼ਿਆਦਾ ਤਾਂ ਮਤਲਬ ਵੀ ਸਮਾਜ ਦੀ, ਦਬੇ ਕੁਚਲੇ ਸਮਾਜ ਦੀ ਕਰਾਂਗੇ ਜੀ, ਤੇ ਉਸ ਤੋਂ ਬਾਅਦ ਦੇ ਵਿੱਚ ਕਿੰਨਰਾਂ ਦੀ ਵੀ। ਸਾਰੇ ਤਾਂ ਮੇਰੇ ਵਾਸਤੇ ਸਾਰੇ ਮਤਲਬ ਵੀ ਇੱਕੋ ਹੀ ਸਮਾਜ ਹੈਗਾ ਸਮਝੇ।
ਮਰਦ ਤੇ ਔਰਤ ਤਾਂ ਸਿਆਸਤ ਚ ਆਉਂਦੇ ਨੇ, ਤੁਸੀਂ ਇੱਕ ਕਿੰਨਰ ਦੇ ਤੌਰ ਦੇ ਉੱਤੇ ਵੀ ਆਏ ਹੋ, ਤੁਹਾਨੂੰ ਕੀ ਲੱਗਦਾਗਾ ਕਿ ਇਹਨਾਂ ਦੋਵਾਂ ਜਿਹੜੇ ਮਰਦ ਤੇ ਔਰਤ ਤੋਂ ਬਿਨਾਂ ਤੁਸੀਂ ਇਹੋ ਜਿਹਾ ਕੀ ਵੱਖਰਾ ਕਰ ਸਕਦੇ ਹੋ ਜੇ ਸਮਾਜ ਦੇ ਅੰਦਰ ਸ਼ਾਂਤੀ ਦੀ ਗੱਲ ਹੁੰਦੀ ਹੈ ਸੁਭਾਅ ਨੂੰ, ਕਿਉਂਕਿ ਤੁਹਾਨੂੰ ਇੱਕ ਵੱਖਰੀ ਰਿਸਪੈਕਟ ਨਾਲ ਵੀ ਲੋਕ ਦੇਖਦੇ ਹੈਗੇ?
ਜੀ ਜੀ ਇਹ ਕਰਨਾ ਚਾਹੁੰਦੇ ਹੈਗੇ ਵੀ ਜੋ ਬਾਬਾ ਸਾਹਿਬ ਨੇ ਇਤਿਹਾਸ ਦੇ ਵਿੱਚ ਲਿਖਿਆ ਹੋਇਆ ਹੈਗਾ, ਸਭ ਤੋਂ ਵੱਧ ਕੇ ਉਹ ਇਤਿਹਾਸ ਦਾ ਲਾਗੂ ਹੋਵੇ, ਸੰਵਿਧਾਨ ਲਾਗੂ ਹੋਵੇ ਤਾਂ ਮਤਲਬ ਵੀ ਉਹ ਸੰਵਿਧਾਨ ਦੇ ਨਾਲ ਨਾਲ ਅਸੀਂ ਵੀ ਜੈਸਾ ਸਾਨੂੰ ਕਦਮ ਚੱਕਿਆ ਜਾਊਗਾ ਅੱਗੇ ਨੂੰ ਉਹੇ ਜਿਹੇ ਕਦਮ ਦੇ ਵਿੱਚ ਕੰਮ ਕਰਾਂਗੇ ਜੀ।
ਮੈਂ ਇੱਕ ਹੋਰ ਚੀਜ਼ ਦੇਖ ਰਿਹਾ ਸੀਗਾ ਕਿ ਜਦੋਂ ਮੈਂ ਆ ਰਿਹਾ ਸੀਗਾ ਪੁੱਛੋ ਖੁਰਦ, ਤਾਂ ਲੋਕਾਂ ਨਾਲ ਮੈਂ ਆਉਂਦੇ ਹੋਏ ਗੱਲਬਾਤ ਕੀਤੀ, ਔਨ ਰਿਕਾਰਡ ਨਹੀਂ ਵੈਸੀ ਗੱਲਬਾਤ ਕੀਤੀ ਕਿ ਮੁਮਤਾਜ਼ ਜੀ ਖੜੇ ਹੋਏ ਨੇ, ਤਾਂ ਲੋਕ ਹੱਸਣ ਲੱਗੇ।
ਸਭ
ਕੁਝ ਲੋਕ ਤੁਹਾਡੇ ਮੂੰਹ ਤੇ ਹੋਰ ਕੁਝ ਕਹਿੰਦੇ ਨੇ, ਮੈਂ ਇੱਥੇ ਗੱਲ ਕਰ ਰਿਹਾ ਸੀ, ਤੁਹਾਡੇ ਮੂੰਹ ਤੇ ਲੋਕਾਂ ਨੇ ਕਿਹਾ ਕਿਉਂਕਿ ਸਾਹਮਣੇ ਤੁਹਾਡੇ ਤੁਹਾਡੀ ਰਿਸਪੈਕਟ ਕਰ ਰਹੇ ਨੇ, ਪਰ ਕਿ ਕੀ ਰਿਐਕਸ਼ਨ ਵੀ ਆਉਂਦਾ, ਤੁਹਾਨੂੰ ਕੀ ਲੱਗਦਾ ਉਦੋਂ ਜਦੋਂ ਪਿੱਠ ਪਿੱਛੇ ਇਸ ਤਰ੍ਹਾਂ ਦੀ ਗੱਲ ਹੁੰਦੀ ਹੈ ਕਿ ਇਹ ਤਾਂ ਜੀ ਖੁਸਰਾ, ਇਹ ਤਾਂ ਕਿੰਨਰ ਆ ਜੀ, ਤੁਹਾਨੂੰ ਲੱਗਦਾ ਸੋਚ ਬਦਲੂ ਸਮਾਜ ਦੀ?
ਜੀ ਮੈਨੂੰ ਮੈਨੂੰ ਮਤਲਬ ਬਦਲੂ ਜੀ, ਕਿਉਂ ਨਹੀਂ ਬਦਲੂਗੀ? ਜਿਹੜੇ ਅੱਜ ਮਜ਼ਾਕ ਕਰ ਰਹੇ ਨੇ ਉਹ ਕੱਲ ਨੂੰ ਪੈਰਾਂ 'ਚ ਵੀ ਡਿੱਗਣਗੇ
ਤੁਹਾਨੂੰ ਕੀ ਲੱਗਦਾ ਬਰਾਬਰਤਾ ਕਿਉਂ ਨਹੀਂ ਹੈਗੀਗੀ, ਕਿਉਂ ਨਹੀਂ ਸਮਾਜ ਬਰਾਬਰ ਦੇਖਦਾ ਕਿ ਤੁਸੀਂ ਤੀਜਾ ਜੈਂਡਰ ਹੋ, ਕੁਦਰਤ ਨੇ ਤੁਹਾਨੂੰ ਬਣਾਇਆਗਾ, ਕੁਦਰਤ ਦਾ ਇੱਕ ਜੋ ਕੁਦਰਤ ਦੀ ਦੇਣ ਆਗੀ, ਉਹਨੂੰ ਐਕਸੈਪਟ ਕਿਉਂ ਨਹੀਂ ਕਰਦਾ ਸਮਾਜ?
ਜੀ।
ਕਿਉਂ ਬੰਦਿਆਂ ਦੀ ਸਾਈਕੀ ਇਹੀ ਹੈ ਕਿ ਮਰਦ ਤੇ ਔਰਤ ਤੋਂ ਬਿਨਾਂ ਤੀਜਾ ਜੈਂਡਰ ਆ, ਅਸੀਂ ਜਿਹੜੀ ਤੀਜੀ ਕੈਟਾਗਰੀ ਉਹਨੂੰ ਐਕਸੈਪਟ ਨਹੀਂ ਕਰਨਾ?
ਤੇ ਫਿਰ ਉਹ ਅਨਪੜ੍ਹਤਾ ਦੇ ਕਰਕੇ ਮਜ਼ਾਕ ਉਡਾਉਂਦੇ ਹੋਣਗੇ ਜੀ ਮੇਰਾ। ਤੇ ਪਾਰਟੀ ਨੇ ਤਾਂ ਨਹੀਂ ਉਡਾਇਆ ਨਾ, ਪਾਰਟੀ ਨੇ ਤਾਂ ਮੈਨੂੰ ਮਤਲਬ ਪੂਰਾ ਪਿਆਰ ਸਤਿਕਾਰ ਦਿੱਤਾ ਆਪਦੇ ਤਨੋਂ ਮਨੋਂ ਲਾ ਕੇ।
ਹੂੰ ਹੂੰ
ਜੇ ਪਾਰਟੀ ਮੇਰਾ ਮਜ਼ਾਕ ਉਡਾਉਂਦੀ ਤਾਂ ਆਪਾਂ ਪਾਰਟੀ ਨੂੰ ਵੀ ਕਹਿੰਦੇ ਜੀ।
ਕਿੰਨਰ ਭਾਈਚਾਰੇ ਤੋਂ ਤੁਹਾਨੂੰ ਸਮਰਥਨ ਮਿਲ ਰਿਹਾ ਪੂਰੇ ਪੰਜਾਬ ਦੇ ਕਿੰਨਰ ਭਾਈਚਾਰੇ ਤੋਂ?
ਉਹ ਤਾਂ ਸਮਰਥਾ ਜੀ, ਕੋਈ ਅਕਾਲੀ ਪਾਰਟੀ 'ਚ ਖੜਾ, ਕੋਈ ਕਿਤੇ ਖੜਾ ਹੈਗਾ।
ਹੂੰ
ਮੈਂ ਮਤਲਬ ਵੀ ਲੇਕਿਨ ਬਹੁਜਨ ਸਮਾਜ ਪਾਰਟੀ ਕੰਨੀ ਖੜੀ ਹੈਗੀ, ਮੈਨੂੰ ਬਹੁਜਨ ਸਮਾਜ ਪਾਰਟੀ ਕੰਨੀ ਮਿਲੇ ਕਿੰਨਰ ਮਤਲਬ ਵੀ ਪਰਦੇ ਦੇ ਵਿੱਚ ਕਰ ਰਹੇ ਨੇ,
ਕਿੰਨਰ ਕਰ ਰਹੇ, ਮਦਦ ਕਰ ਰਹੇ ਤੁਹਾਡੀ, ਆ ਰਹੇ ਨੇ ਇੱਥੇ ਪ੍ਰਚਾਰ ਲਈ ਕਰ ਰਹੇ ਨੇ ਪੂਰੇ ਪੰਜਾਬ ਭਰ ਦੇ ਕਿੰਨਰਾਂ ਦੇ ਆਉਂਦੇ ਆ ਫੋਨ?
ਹਾਂਜੀ ਕਰਦੇ। ਪਰਸੋਂ ਪਰਸੋਂ ਮੇਰੇ ਨਾਲ ਹਾਂਜੀ ਆਉਂਦੇ ਆ, ਮੇਰੇ ਗੁਰੂ ਜੀ ਦਾ ਵੀ ਆਉਂਦਾ ਹੈਗਾ, ਸੰਤੋਸ਼ ਜੀਆਂ ਦਾ ਵੀ, ਉਹ ਵੀ ਕਹਿੰਦੇ ਹੈਗੇ ਵੀ ਭਾਈ ਤੁਸੀਂ ਲੜੋ ਡਟ ਕੇ। ਤੋਂ ਮਤਲਬ ਵੀ ਉਹ ਨਹੀਂ ਓਪਨਰ ਹੋ ਰਹੇ ਪਾਰਟੀਆਂ ਦੇ ਵਿੱਚ।
ਇਹੋ ਜਿਹਾ ਕੀ ਤੁਸੀਂ ਵੱਖਰਾ ਕਰਨਾ ਚਾਹੁੰਦੇ ਹੋ ਜਿਹੜਾ ਤੁਹਾਨੂੰ ਲੱਗਦਾ ਬਾਕੀ ਪਾਰਟੀਆਂ ਨਹੀਂ ਕਰ ਰਹੀਆਂ ਜਾਂ ਬਾਕੀ ਪਾਰਟੀਆਂ ਦੇ ਕੈਂਡੀਡੇਟ ਨਹੀਂ ਕਰ ਰਹੇ, ਤੁਸੀਂ ਇਹੋ ਜਿਹਾ ਕੀ ਖਾਸ ਕਰੋਗੇ?
ਅਸੀਂ ਇਹ ਕਰਨਾ ਚਾਹੁੰਦੇ ਹਾਂ ਜੀ ਵੀ ਮਤਲਬ ਵੀ ਗੁੰਡਾ ਰਾਜ ਚੱਕਿਆ ਜਾਵੇ ਤੇ ਸਮਾਜ ਦੇ ਸੁਣਨ ਵਾਸਤੇ ਰਾਜ ਆਵੇ, ਵੀ ਸਮਾਜ ਦੀ ਸੁਣੀ ਜਾਵੇ ਸਾਡੇ ਦਬੇ ਕੁਚਲੇ ਦਲਿਤਾਂ ਦੀ। ਜਿਵੇਂ ਕਿਸੇ ਦੇ ਘਰ ਹੁਣ ਮੈਂ ਗੁੰਡਾ ਰਾਜ ਸਾਰਿਆਂ ਦੇ, ਕਾਂਗਰਸ ਅਕਾਲੀ ਕਾਂਗਰਸ ਦਾ ਵੀ ਗੁੰਡਾ ਹੈ।
ਗੁੰਡਾ ਰਾਜ ਕਿਹਦਾ ਹੈਗਾ?
ਤੇ ਅੱਜ ਮੋਦੀ ਜੀ ਵੀ ਕੀ ਕਰ ਰਹੇ ਨੇਗੇ, ਕਦੇ ਕਿਸੇ ਨੂੰ ਤਕੜਾ ਕੋਈ ਲਾਈਨ 'ਚ ਲੱਗਿਆ ਨਹੀਂ ਦੇਖਿਆ, ਸਾਡੇ ਵਰਗਾ ਨੰਗ ਲਾਈਨ 'ਚ ਖੜਾ ਹੁੰਦਾ ਜੀ ਉੱਥੇ, ਕਿ ਆਹ ਜਿਹੜੇ ਨੋਟ ਬੰਨੀਆਂ ਹੋਈਆਂ ਨੇਗੀਆਂ। ਕਿੰਨਾ
ਇੰਨੀ ਸਿਆਸਤ ਤੁਸੀਂ ਕਿੱਥੋਂ ਸਿੱਖ ਲਈ? ਕਿਉਂਕਿ ਤੁਹਾਡੇ ਕਿੱਤੇ 'ਚ ਤਾਂ ਤੁਸੀਂ ਆਪਣਾ ਕੰਮ ਕਰਦੇ ਹੋ, ਤੁਹਾਨੂੰ ਕਾਫੀ ਨੌਲੇਜ ਆ, ਮੈਂ ਦੇਖ ਰਿਹਾ ਤੁਹਾਨੂੰ ਕਾਫੀ ਨੌਲੇਜ ਆ ਸਿਆਸਤ ਦੀ।
ਆਪਣਾ ਇਹ ਬਾਬਾ ਸਾਹਿਬ ਦੀ ਸੋਚ ਦੇ ਉੱਤੇ ਬੋਲ ਰਹੇ ਆ ਜੀ। ਕਾਂਸ਼ੀ ਰਾਮ ਜੀ ਦੀਆਂ ਰੈਲੀਆਂ ਸੁਣੀਆਂ, ਭੈਣ ਜੀ ਦੀਆਂ ਰੈਲੀਆਂ ਸੁਣੀਆਂ, ਕੱਲ ਨੂੰ ਫੇਰ ਭੈਣ ਜੀ ਦੀ ਰੈਲੀ 'ਚ ਜਾਣਾ ਹੈਗਾ। ਜੇ ਉਹਨਾਂ ਦੀਆਂ ਰੈਲੀਆਂ ਸੁਣ ਸੁਣ ਕੇ ਤੇ ਲੋਕਾਂ ਦੇ ਵਿੱਚ
ਇੱਕ ਇਹ ਇਲਜ਼ਾਮ ਲੱਗਦਾ ਬਹੁਜਨ ਸਮਾਜ ਪਾਰਟੀ ਤੇ ਕਿ ਇਹ ਅਕਾਲੀਆਂ ਨਾਲ ਰਲੀ ਹੋਈ ਹੈ, ਤਾਂ ਹੀ ਜਾਣਬੁੱਝ ਕੇ ਇੱਥੇ ਚੋਣ ਲੜੀ ਜਾਂਦੀ ਹੈ, ਕਿਸੇ ਨਾਲ ਸਮਝੌਤਾ ਨਹੀਂ ਕਰਦੇ, ਜੇ ਕਾਂਗਰਸ ਨਾਲ ਕਰ ਲੈਣ ਜਾਂ ਕਿਸੇ ਹੋਰ ਪਾਰਟੀ ਨਾਲ ਕਰ ਲੈਣ ਤਾਂ ਸ਼ਾਇਦ ਕੋਈ ਫਾਇਦਾ ਹੋ ਜੇ, ਕਿ ਅਕਾਲੀ ਇਹਨਾਂ ਨੂੰ ਪੈਸੇ ਦੇ ਦਿੰਦੇ ਨੇ ਇਸੇ ਕਰਕੇ ਆਜ਼ਾਦ ਲੜਦੇ ਨੇ।
ਨਹੀਂ ਜੀ, ਜੇ ਤੁਸੀਂ ਕਹਿ ਸਕਦੇ ਹੋ ਪੈਸੇ ਦੇ ਦਿੰਦੇ ਹੈਗੇ, ਪਰ ਅਸੀਂ ਤਾਂ ਨਹੀਂ।
ਇਹ ਇਲਜ਼ਾਮ ਲੱਗਦਾ ਤੁਹਾਡੇ ਤੇ, ਇਲਜ਼ਾਮ ਲੱਗਦਾ, ਇਲਜ਼ਾਮ ਲੱਗਦਾ ਪਾਰਟੀ ਤੇ ਇਲਜ਼ਾਮ।
ਇਲਜ਼ਾਮ ਤਾਂ ਰੱਬ ਤੇ ਰੱਬ ਤੇ ਵੀ ਲਾ ਦਿੰਦੇ ਜੀ, ਬਾਬੇ ਨਾਨਕ ਤੇ ਵੀ ਲੱਗਿਆ ਹੋਇਆ ਜੀ ਇਲਜ਼ਾਮ ਤਾਂ, ਬਾਬੇ ਨਾਨਕ ਨੂੰ ਵੀ ਕਹਿੰਦੇ ਨੇਗੇ ਤੇ ਮਤਲਬ ਵੀ ਪੰਜਾਬ ਨੂੰ ਵੇਚ ਕੇ ਖਾ ਰਹੇ ਨੇਗੇ।
ਹਾਂ ਹਾਂ ਹਾਂ
ਆ ਚਿੱਟੇ ਚੁੱਟੇ ਪੈਦਾ ਕਰਤੇ।
ਚਿੱਟਾ ਹੈ ਇੱਥੇ?
ਇੱਥੇ ਹੋਊਗਾ ਜੀ ਬਥੇਰਾ, ਇਹ ਕੀ ਪਤਾ ਹੈਗਾ, ਗੋਲੀਆਂ ਰੂਪ ਚ ਮਿਲਦਾ ਹੈਗਾ, ਪਾਊਡਰ ਕੋਟ ਕੋਟ ਕੇ ਮਿਲਦੇ ਨੇਗੇ, ਚਿੱਟੀਆਂ ਗੋਲੀਆਂ ਮਿਲਦੀਆਂ ਨੇਗੀਆਂ ਤੇ ਸਾਰਾ ਕੁਝ ਹੀ ਇੱਥੇ ਮਿਲਦਾ।
ਹੂੰ ਹੂੰ
ਮਤਲਬ ਵੀ ਅੱਜ ਇਹਨਾਂ ਨੇ ਕੱਲ
ਤੁਹਾਨੂੰ ਕੀ ਲੱਗਦਾ ਸਭ ਤੋਂ ਵੱਧ ਸਪੋਰਟ ਕਿਹੜੇ ਭਾਈਚਾਰੇ ਤੋਂ ਮਿਲ ਰਹੀ ਹੈ ਤੁਹਾਨੂੰ? ਭੁੱਚੋ ਮੰਡੀ 'ਚ ਕਿਹੜੇ ਭਾਈਚਾਰੇ ਤੋਂ ਮਿਲ ਰਹੀ ਹੈ?
ਮੈਨੂੰ ਸਭ ਤੋਂ ਜ਼ਿਆਦਾ ਸਾਰੇ ਪਾਸੇ ਮਿਲ ਰਹੀ ਹੈ, ਦਲਿਤਾਂ ਤੋਂ ਸਭ ਤੋਂ ਜ਼ਿਆਦਾ ਪਿਆਰ ਮਿਲ ਰਿਹਾ ਹੈਗਾ। ਦਲਿਤ ਇਹ ਕਹਿੰਦੇ ਨੇ, ਕਹਿੰਦੇ ਖੜੇ ਆ ਗਿਆ, ਦੇਖੋ ਦਲਿਤ ਹੀ ਹੁਣ ਸਾਰੇ ਮੇਰੇ ਨਾਲ, ਕੋਈ ਵੱਡਾ ਨਹੀਂ ਹੈਗਾ, ਮੇਰੇ ਦਲਿਤ ਭਾਈ ਸਾਰੇ ਖੜੇ ਹੈਗੇ, ਸਾਰੇ ਸਰਬ ਸਮਾਜ ਦੀ ਦੁਨੀਆ ਖੜੀ ਹੈ
ਹੂੰ ਹੂੰ ਜੇ ਤੁਸੀਂ ਮੰਨ ਲਓ ਐਮਐਲਏ ਚੁਣੇ ਜਾਂਦੇ ਹੋ ਤਾਂ ਖਾਸ ਤੌਰ ਤੇ ਜਿਹੜਾ ਤੀਜਾ ਜੈਂਡਰ ਆ, ਜਿਹਦੇ 'ਚ ਕਿੰਨਰ ਵੀ ਨੇ, ਜਿਹਦੇ 'ਚ ਹੋਰ ਕੈਟਾਗਰੀ ਵੀ ਆਉਂਦੀਆਂ ਨੇ ਸਮਾਜ ਦੀਆਂ, ਉਹਨਾਂ ਲਈ ਕੰਮ ਕਰੋਗੇ, ਉਹਨਾਂ ਦੇ ਰਾਈਟਸ ਦੇ ਲਈ ਲੜੋਗੇ ਤੁਸੀਂ?
ਜੀ। ਸਾਰਿਆਂ ਵਾਸਤੇ ਲੜਾਂਗੇ, ਸਾਰੇ ਸਰਬ ਸਮਾਜ ਵਾਸਤੇ ਲੜਾਂਗੇ ਵੀ ਜਿਵੇਂ ਬਾਬਾ ਸਾਹਿਬ ਨੇ ਸੰਵਿਧਾਨ ਲਿਖ ਕੇ ਦਿੱਤਾ ਹੈਗਾ, ਉਸ ਸੰਵਿਧਾਨ ਦੇ ਉੱਤੇ ਪੂਰੇ ਡਟ ਕੇ ਲੜਾਂਗੇ।
ਤੁਹਾਡੀ ਲੜਾਈ ਕਿਹਦੇ ਨਾਲ ਆਈ ਇੱਥੇ?
ਇੱਥੇ ਲੜਾਈ ਮੇਰੀ ਤਾਂ ਤਿੰਨਾਂ ਨਾਲ ਹੀ ਹੈ ਜੀ, ਤਾਂ ਝਾੜੂ ਵਾਲੇ ਨਾਲ ਵੀ। ਸਾਡੇ ਬਜ਼ੁਰਗ ਨੇ, ਬਾਬਾ ਸਾਹਿਬ ਨੇ ਝਾੜੂ ਛਡਾਏ ਨੇ।
ਲੋਕ ਕਹਿੰਦੇ ਝਾੜੂ ਵਾਲਿਆਂ ਨੂੰ ਜ਼ਿਆਦਾ ਸਮਰਥਨ ਮਿਲ ਰਿਹਾ ਮਾਲਵੇ ਚੋਂ ਖਾਸ ਤੌਰ ਤੇ, ਕੋਈ ਹੈ ਇਹੋ ਜਿਹੀ ਗੱਲ ਜਾਂ ਝੂਠ ਬੋਲ ਰਹੇ ਨੇ?
ਇਹ ਤਾਂ ਮੌਕੇ ਤੇ ਪਤਾ ਲੱਗ ਇਹ ਤਾਂ ਮੌਕੇ ਤੇ ਪਤਾ ਲੱਗੂ ਜੀ ਗਿਆਰਾਂ ਤਰੀਕ ਨੂੰ ਵੀ ਕੀ ਨਿਚੋੜ ਨਿਕਲਦਾ, ਵੀ ਮੇਰੀ ਜ਼ਮਾਨਤ ਜ਼ਬਤ ਹੁੰਦੀ ਹੈ ਕਿ ਹੋਰਾਂ ਦੀ ਹੁੰਦੀ ਹੈ ਕਿ ਕੀ ਹੁੰਦਾ ਹੈਗਾ। ਇਹ ਤਾਂ ਸਮਾਜ ਨੇ ਫੈਸਲਾ ਦੇਣਾ ਜੀ। ਇਹਦੇ ਵਿੱਚੋਂ ਹਜੇ ਮਤਲਬ ਵੀ ਕਿਸੇ ਨੂੰ ਵੀ ਨਹੀਂ ਪਤਾ, ਹਵਾ ਬਣਾਈ ਜਾਂਦੇ ਤਾਂ ਬਣਾਈ ਜਾਣ।
ਇਕਨੋਮਿਕ ਤੌਰ ਤੇ ਤੁਹਾਡੀ ਮਦਦ ਕਰਦੇ ਨੇ ਚੋਣ ਲੜਨ ਦੀ ਕਿੰਨਰ?
ਨਹੀਂ ਜੀ, ਅਜੇ ਤੱਕ ਕਿਸੇ ਨੇ ਨਹੀਂ ਕਰੀ, ਇੱਕ ਕਿੰਨਰ ਨੇ ਕਰੀ ਹੈ ਜੀ। ਉਹ ਵੈਸੇ ਮਤਲਬ ਵੀ ਦੋ ਕਿੰਨਰਾਂ ਨੇ ਫੋਨ ਕੀਤਾ ਹੋਇਆ, ਕਹਿੰਦੇ ਵੀ ਤੁਹਾਨੂੰ ਦੇਵਾਂਗੇ ਜ਼ਰੂਰ ਜੋ ਸਰਿਆ ਉਹ ਆਪਾਂ ਨੂੰ ਵੀ। ਹਾਂ, ਕਾਰਿਆ ਕਰਤਾ ਤੋਂ ਮਤਲਬ ਵੀ।
ਸੋ ਇਹ ਸਨ ਮੁਮਤਾਜ਼। ਲੋਕਤੰਤਰ ਦੀ ਖੂਬਸੂਰਤੀ ਇਹੀ ਹੋਣੀ ਚਾਹੀਦੀ ਹੈ ਕਿ ਸਾਰੇ ਭਾਈਚਾਰੇ ਪਾਰਟਿਸਿਪੇਟ ਕਰਨ ਲੋਕਤੰਤਰ ਦੇ ਅੰਦਰ, ਔਰ ਕੁਦਰਤ ਨੇ ਖਾਸ ਤੌਰ ਦੇ ਉੱਤੇ ਜੋ ਕੁਦਰਤ ਨੇ ਸਾਡੇ ਸਮਾਜ ਦੇ ਅੰਦਰ ਵੱਖ-ਵੱਖ ਤਰ੍ਹਾਂ ਦੇ ਜੈਂਡਰ ਨੇ, ਮੇਲ ਆ, ਫੀਮੇਲ ਆ, ਖੂਬਸੂਰਤੀ ਹੈ ਇਹ ਦੁਨੀਆ ਦੀ। ਕਈ ਵਾਰ ਕਿਹਾ ਜਾਂਦਾ ਕਿ ਇਹ ਮੁੰਡਿਆਂ ਵਰਗੀ ਕੁੜੀ ਹੈ, ਇਹ ਵੀ ਕੋਈ ਮੈਨੂੰ ਲੱਗਦਾ ਆਪਣੇ ਆਪ ਚੰਗੀ ਗੱਲ ਨਹੀਂ, ਕਿਉਂਕਿ ਕੁੜੀ ਹੋਣਾ ਕੁੜੀ ਦੀ ਖੂਬਸੂਰਤੀ ਹੈ, ਮੁੰਡਾ ਹੋਣਾ ਮੁੰਡੇ ਦੀ ਖੂਬਸੂਰਤੀ ਹੈ, ਥਰਡ ਜੈਂਡਰ ਹੋਣਾ ਥਰਡ ਜੈਂਡਰ ਦੀ ਖੂਬਸੂਰਤੀ ਹੈ। ਪਰ ਸਾਡੇ ਸਮਾਜ ਦੇ ਅੰਦਰ ਇੱਕ ਵੱਖਰੀ ਤਰ੍ਹਾਂ ਦਾ ਰੇਸਿਜ਼ਮ ਆ। ਵੈਸੇ ਅਸੀਂ ਬੜੇ ਡੈਮੋਕ੍ਰੈਟਿਕ ਕਹਾਉਂਦੇ ਆ, ਬੜੇ ਸੈਕੂਲਰ ਕਹਾਉਂਦੇ ਆ, ਪਰ ਜਦੋਂ ਇਹ ਗੱਲ ਆਉਂਦੀ ਆ ਤਾਂ ਹਰ ਬੰਦਾ ਪਿੱਠ ਪਿੱਛੇ ਹੱਸਦਾ ਕਿ ਇਹ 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 ਕਿੱਥੇ ਕਿੰਨਰ ਕਿੱਥੇ ਕਰ ਲੈਣਗੇ। ਕੋਈ ਹੋਰ ਥਰਡ ਜੈਂਡਰ ਦੀ ਜਦੋਂ ਗੱਲ ਚੱਲਦੀ ਆ ਤਾਂ ਇੱਕ ਹਾਸਾ ਮਜ਼ਾਕ ਹੁੰਦਾ। ਇਹ ਵੀ ਇੱਕ ਤਰ੍ਹਾਂ ਦਾ ਨਸਲਵਾਦ ਆ। ਇਸ ਨਸਲਵਾਦ ਦੇ ਖਿਲਾਫ ਵੀ ਸਮਾਜ 'ਚ ਲੜਾਈ ਹੋਣੀ ਚਾਹੀਦੀ ਹੈ ਕਿ ਹਿੱਸੇਦਾਰੀ ਤੀਜੇ ਜੈਂਡਰ ਨੂੰ ਵੀ ਮਿਲੇ। ਜਦੋਂ ਤੀਜੇ ਜੈਂਡਰ ਦੀ ਗੱਲ ਆਉਂਦੀ ਆ ਤਾਂ ਬਹੁਤ ਸਾਰੀਆਂ ਵੱਡੀਆਂ ਵੱਡੀਆਂ ਇੰਟੈਲੈਕਚੁਅਲ ਧਿਰਾਂ ਵੀ ਇਸ ਚੀਜ਼ ਦੇ ਉੱਤੇ ਅੰਡਰਸਟੈਂਡ ਨਹੀਂ ਕਰਦੀਆਂ। ਬਹੁਤ ਸਾਰੀਆਂ ਵੱਡੀਆਂ ਵੱਡੀਆਂ ਇੰਟੈਲੈਕਚੁਅਲ ਧਿਰਾਂ ਵੀ ਆਪਦੇ ਆਪ ਨੂੰ ਕਹਿੰਦੀਆਂ ਨੇ ਕਿ ਪੂੰਜੀਵਾਦ ਨੇ ਕਰਤਾ ਜੀ, ਇਹ ਸਾਮਰਾਜਵਾਦ ਨੇ ਕਰਤਾ ਜੀ, ਇਹ ਮਾਰਕੀਟ ਨੇ ਕਰਤਾ। ਪਰ ਸਵਾਲ ਇਹ ਆ ਕਿ ਜੋ ਕੁਦਰਤ ਨੇ ਜੈਂਡਰ ਪੈਦਾ ਕੀਤਾ ਉਹਦੀ ਅੱਜ ਤੱਕ ਸਮਾਜ 'ਚ ਥਾਂ, ਉਹ ਰਿਸਪੈਕਟਿਵ ਥਾਂ ਕਿਉਂ ਨਹੀਂ ਬਣੀ?
ਉਹ ਚੋਣਾਂ ਜ਼ਰੀਏ ਵੀ ਬਣ ਸਕਦੀ ਹੈ, ਉਹ ਸਮਾਜ ਦੀਆਂ ਵੱਖ-ਵੱਖ ਲੜਾਈਆਂ ਜ਼ਰੀਏ ਵੀ ਬਣ ਸਕਦੀ ਹੈ। ਇਹ ਲੜਾਈ ਮੁਮਤਾਜ਼ ਲੜ ਰਹੇ ਨੇ, ਇੱਕ ਬਹੁਤ ਚੰਗੀ ਉਦਾਹਰਨ ਆ ਜਿਹੜੀ ਲੋਕਤੰਤਰ ਦੇ ਅੰਦਰ ਪੇਸ਼ ਕਰ ਰਹੇ ਨੇ ਕਿ ਉਹ ਸਮਾਜ ਨੂੰ ਰਿਪਰੈਜ਼ੈਂਟ ਕਰਨ, ਉਸ ਪਾਰਟੀ ਨੂੰ ਰਿਪਰੈਜ਼ੈਂਟ ਕਰਨ ਤੇ ਉਹ ਆ ਕੇ ਆਪਣੀ ਗੱਲ ਕਹਿ ਰਹੇ ਨੇ। ਤੇ ਜੇ ਇੱਥੋਂ ਉਹ ਜਿੱਤਦੇ ਨੇ, ਜੇ ਇੱਥੋਂ ਉਹਨਾਂ ਦੀ ਜਿੱਤ ਹੁੰਦੀ ਹੈ, ਜਿੱਤ ਨਹੀਂ ਵੀ ਹੁੰਦੀ ਜਾਂ ਹੁੰਦੀ ਹੈ, ਸਵਾਲ ਇਹ ਹੈਗਾ ਕਿ ਆਪਣੇ ਸਵਾਲਾਂ ਨੂੰ ਉਹ ਰੱਖ ਰਹੇ ਨੇ ਸਮਾਜ ਦੇ ਸਾਹਮਣੇ ਤੇ ਸਮਾਜ ਦਾ ਵੱਖ-ਵੱਖ ਤਰ੍ਹਾਂ ਦਾ ਰਿਐਕਸ਼ਨ ਆ ਰਿਹਾ। ਔਰ ਇਹੀ ਲੋਕਤੰਤਰ ਦੀ ਖੂਬਸੂਰਤੀ ਹੈ ਕਿ ਮੁਮਤਾਜ਼ ਪੰਜਾਬ ਵਿਧਾਨ ਸਭਾ ਦੀ ਚੋਣ ਪੱਚੀ ਭੁੱਚੋ ਮੰਡੀ ਤੋਂ ਲੜ ਰਹੇ ਨੇ। ਕੈਮਰਾਮੈਨ ਗੁਲਸ਼ਨ ਦੇ ਨਾਲ ਯਾਦਵਿੰਦਰ ਸਿੰਘ, ABP Sanjha, ਭੁੱਚੋ ਖੁਰਦ।